ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬਸ ਮਸਲੇ ਪ੍ਰੋਬਲਮਾਂ ਚੱਲ ਰਹੀਆਂ ਨੇ, ਮੈਂ ਇਹ ਨਹੀਂ ਕਹਿ ਸਕਦਾ ਠੀਕ ਆ, ਕਿਉਂਕਿ ਕਣਕ ਉੱਗਰੀ ਨਹੀਂ ਹੈਗੀ, ਉੱਗਰੀ ਆ ਬਹੁਤ ਥੋੜ੍ਹੀ ਉੱਗਰੀ ਆ, ਅਤੇ ਇਹਦੇ ਤੋਂ ਬਿਨਾਂ ਆਪਣੇ ਕੋਲ ਫਿਰ ਕੋਈ ਹੱਲ ਹੈ ਨਹੀਂ ਗਾ, ਕਿਉਂਕਿ ਜੇ ਕਣਕ ਨਾ ਉੱਗਰੀ, ਫਸਲ ਮਾੜੀ ਹੋਈ ਜਾਂ ਨਾ ਹੋਈ, ਤਾਂ ਫਿਰ ਨੁਕਸਾਨ ਬਹੁਤ ਹੋਣਾ ਹੈ, ਠੇਕਾ ਵੀ ਪੂਰਾ ਨਹੀਂ ਹੋਣਾ। ਦੇਖਦੇ ਹਾਂ ਕੀ ਹੋ ਰਿਹਾ। ਥੋੜ੍ਹਾ ਸਲੂਸ਼ਨ ਲੱਭਿਆ ਆ, ਪ੍ਰੋਬਲਮ ਸਮਝ ਲੱਗੀ ਆ ਕੁਛ ਕੁ। ਪ੍ਰੋਬਲਮ ਇਹ ਹੋਈ ਆ ਕਿ ਪਿਛਲੇ ਸਾਲਾਂ ਦਾ ਇਸ ਸਾਲ ਨਾਲੋਂ ਫਰਕ ਪਿਆ ਮੌਸਮ ਕਰਕੇ, ਕਿਉਂਕਿ ਇਸ ਵਾਰੀ ਠੰਡ ਨਹੀਂ ਪਈ ਜ਼ਿਆਦਾ, ਨਾ ਤਰੇਲ ਪਈ ਆ। ਜ਼ਮੀਨ ਦੀ ਜਿਹੜੀ ਸਿੱਲ ਸੀਗੀ ਉਹ ਰੱਖੀ ਸੀਗੀ ਉਸ ਹਿਸਾਬ ਨਾਲ ਜਿਵੇਂ ਪਿਛਲੇ ਸਾਲਾਂ 'ਚ ਬੀਜਦੇ ਹੁੰਦੇ ਸੀਗੇ, ਅਤੇ ਕੀ ਹੋਇਆ ਕਿ ਉਹਨਾਂ ਹਿਸਾਬ ਨਾਲ ਓਨੇ ਦਿਨਾਂ ਦੇ ਵਿੱਚ ਲੱਗਦਾ ਸੀ ਵੀ ਉੱਗਰਨੀ ਹੈ ਕਣਕ, ਪਰ ਇਸ ਵਾਰੀ ਤਰੇਲ ਨਹੀਂ ਪਈ ਇੱਕ ਤਾਂ, ਦੂਸਰੀ ਗੱਲ ਠੰਡ ਘੱਟ ਸੀਗੀ, ਤਰੇਲ ਨੇ ਜਿਹੜੀ ਸਿੱਲ ਦੇਣੀ ਸੀ ਉਹ ਨਹੀਂ ਮਿਲੀ, ਧੁੱਪ ਹੋਣ ਕਰਕੇ ਜਿਹੜੀ ਸਿੱਲ ਸੀ ਮਾੜੀ ਮੋਟੀ ਉਹ ਵੀ ਸੁੱਕ ਗਿਆ। ਹੁਣ ਜਿਹੜੇ ਤਾਂ ਥੋੜ੍ਹੇ ਬਹੁਤੇ ਬੀਜ ਸੀਗੇ ਸਿੱਲ ਫੜ ਗਏ ਸਟਾਰਟਿੰਗ 'ਚ ਹੀ ਬੀਜਣ ਵੇਲੇ ਤਾਂ ਉੱਗ ਗਏ ਆ, ਜਿਹੜੇ ਸਿੱਲ ਤੋਂ ਮਾੜਾ ਮੋਟਾ ਦੂਰ ਰਹਿ ਗਏ ਉਹਨਾਂ ਨੂੰ ਸਿੱਲ ਮਿਲੀ ਨਹੀਂ, ਉਹ ਉੱਦਾਂ ਹੀ ਰਹਿ ਗਏ, ਉੱਗਰੇ ਨਹੀਂ ਹੈਗੇ। ਹੁਣ ਸਲੂਸ਼ਨ ਇਹਦਾ ਇਹ ਨਿਕਲਿਆ ਸੀਗਾ, ਕੁਛ ਦਾਦਾ ਜੀ ਦਾ ਐਕਸਪੀਰੀਅੰਸ, ਕੁਛ ਬਾਪੂ ਨੇ, ਕੁਛ ਮੈਂ ਥੋੜ੍ਹਾ ਜਿਹਾ ਹਿਸਾਬ ਲਾਇਆ ਸੀਗਾ ਵੀ ਹੁਣ ਇਹਨੂੰ ਪਾਣੀ ਲਾ ਦਈਏ। ਪਾਣੀ ਲਾ ਰਹੇ ਹਾਂ, ਪਾਣੀ ਲਾਉਣ ਤੋਂ ਬਾਅਦ ਆਸ ਹੈਗੀ ਆ ਵੀ ਉੱਗਰ ਜਾਣੀ। ਜੇ ਪਾਣੀ ਲਾਉਣ ਤੋਂ ਬਾਅਦ ਵੀ ਨਹੀਂ ਉੱਗਰੀ ਫਿਰ ਔਖਾ ਗਾ, ਫਿਰ ਦੁਬਾਰਾ ਤੋਂ ਬੀਜਣੀ ਪੈਣੀ ਆ, ਲੇਟ ਹੋ ਜਾਣੀ ਆ। ਪਹਿਲਾਂ ਤਾਂ ਦੁਬਾਰੇ ਬੀਜਣ ਵਾਲਾ ਨੁਕਸਾਨ ਖਰਚਾ ਹੋਊਗਾ, ਉਸ ਤੋਂ ਬਾਅਦ ਕਣਕ ਲੇਟ ਹੋ ਗਈ, ਲੇਟ ਵੱਢਾਂਗੇ, ਝਾੜ ਘਟੂਗਾ, ਦੁੱਗਣਾ ਨੁਕਸਾਨ, ਮਤਲਬ ਕੁੱਲ ਮਿਲਾ ਕੇ ਨੁਕਸਾਨ ਹੀ ਨੁਕਸਾਨ ਆ। ਅਤੇ ਇਹ ਜਿਹੜਾ ਨੁਕਸਾਨ ਹੋ ਰਿਹਾ ਇਹਦੇ ਜ਼ਿੰਮੇਵਾਰ ਅਸੀਂ ਆਂਗੇ। ਪ੍ਰਦੂਸ਼ਣ ਵੱਧ ਰਿਹਾ, ਪੌਦੇ ਕੱਟੇ ਜਾ ਰਹੇ ਨੇ, ਪਾਣੀ ਨਹੀਂ ਸਹੀ ਹੈਗਾ, ਬਾਰਿਸ਼ਾਂ ਨਹੀਂ ਸਹੀ ਹੁੰਦੀਆਂ, ਇਸ ਚੱਕਰ 'ਚ ਐਤਕੀ ਗਰਮੀ ਜ਼ਿਆਦਾ ਪੈਣ ਕਰਕੇ ਪਹਿਲਾਂ ਝੋਨੇ ਦਾ ਝਾੜ ਘੱਟ ਗਿਆ, ਝੋਨਾ ਘੱਟ ਹੋਇਆ ਗਾ, ਨੁਕਸਾਨ ਹੋਇਆ ਉਹ ਵੀ। ਅਤੇ ਹੁਣ ਕਣਕ ਨਹੀਂ ਹੋ ਰਹੀ ਸਹੀ ਕਿਉਂਕਿ ਠੰਡ ਨਹੀਂ ਪੈ ਰਹੀ, ਗਰਮੀ ਆ, ਅਤੇ ਕੁੱਲ ਮਿਲਾ ਕੇ ਨੁਕਸਾਨ ਹੀ ਨੁਕਸਾਨ ਹੈਗਾ। ਹਾਲੇ ਵੀ ਟਾਈਮ ਹੈਗਾ, ਜੇ ਸੁਧਰਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਪ੍ਰਦੂਸ਼ਣ ਵੱਧਦਾ ਰਹੂਗਾ, ਨੁਕਸਾਨ ਹੁੰਦੇ ਰਹਿਣਗੇ। ਆਹ ਦੇਖੋ, ਕਿਤੇ ਕਿਤੇ ਹਰਿਆਲੀ ਦਿਖਦੀ ਆ, ਕਿਤੇ ਕਿਤੇ ਜਮੀ ਰੇਤਾ ਹੀ ਆ, ਹਰਾ ਹੈ ਨਹੀਂ ਗਾ, ਮਿੱਟੀ ਰੇਤਾ ਬਸ। ਦੇਖੋ ਕਿਤੇ ਕਿਤੇ ਹਰਿਆਲੀ ਦਿਖ ਰਹੀ ਹੈ ਇਹਦੇ 'ਚ। ਇਹਦਾ ਰੀਜ਼ਨ ਉਹੀ ਹੋਇਆ ਗਾ ਵੀ ਜਿੱਥੇ ਤਾਂ ਜਿੰਨੀ ਕੁ ਸਿੱਲ ਮਿਲ ਗਈ ਆ ਉਨੇ ਕੁ ਤਾਂ ਉੱਗਰ ਗਈ ਆ। ਆਹ ਦੇਖੋ ਇੱਥੇ ਕਿਤੇ ਕਿਤੇ ਜੇ ਉੱਗਰੀ ਹੈਗੀ ਆ ਨਾ, ਜਿੱਥੇ ਸਿੱਲ ਮਿਲ ਗਈ, ਦਾਣੇ ਵੀ ਉੱਗਰ ਗਿਆ, ਤੇ ਜਿੱਥੇ ਸਿੱਲ ਨਹੀਂ ਮਿਲੀ ਜਾਂ ਸਿੱਲ ਘੱਟ ਰਹਿ ਗਈ, ਉੱਥੇ ਉੱਗਰਿਆ ਨਹੀਂ ਹੈਗਾ। ਤੇ ਹੁਣ ਪਾਣੀ ਲਾ ਰਹੇ ਹਾਂ। ਆਹ ਦੇਖੋ, ਉਹਦੇ 'ਚ ਪਾਣੀ ਆ ਗਿਆ ਪਰਲੇ ਕਿਆਰੇ 'ਚ, ਮੋਟਰ ਚੱਲੀ ਜਾਂਦੀ ਹੈਗੀ ਤੇ ਉਸ ਪਾਣੀ ਨਾਲ ਇਹ ਉੱਗਰ ਜਾਣੀ ਆ। ਜੇ ਉੱਗਰ ਗਈ ਠੀਕ ਆ, ਨਹੀਂ ਤਾਂ ਫਿਰ ਬੀਜਣੀ ਪੈਣੀ ਆ ਦੁਬਾਰੇ ਤੇ ਖਰਚਾ ਹੋਊਗਾ, ਨੁਕਸਾਨ ਹੋਊਗਾ। ਦੇਖੀਓ ਫਿਰ, ਹੁਣ ਕੋਈ ਹੱਲ ਹੈ ਨਹੀਂਗਾ, ਕੁਛ ਕਰ ਨਹੀਂ ਸਕਦੇ, ਕਿਉਂਕਿ ਇਕੱਲਾ ਇਕਹਿਰਾ ਜਣਾ ਕੁਛ ਨਹੀਂ ਕਰ ਸਕਦਾ। ਜੇ ਸਾਰੇ ਰਲ ਮਿਲ ਕੇ ਆਪਾਂ ਪੌਦੇ ਉਗਾਵਾਂਗੇ, ਮੌਸਮ ਦਾ ਧਿਆਨ ਰੱਖਾਂਗੇ, ਫਿਰ ਹੱਲ ਹੋ ਸਕਦਾ ਗਾ, ਨਹੀਂ ਤਾਂ ਫਿਰ ਔਖਾ ਕੰਮ ਆ। ਇਸ ਵਾਰੀ ਇਕੱਲੀ ਇੱਥੇ ਨਹੀਂ ਪ੍ਰੋਬਲਮ ਆਈ, ਹੋਰ ਵੀ ਕਿਸਾਨਾਂ ਨੂੰ ਪ੍ਰੋਬਲਮ ਆਈ ਹੋਣੀ ਆ। ਜੇ ਇੱਕ ਦੋ ਇੱਥੇ ਨੇੜੇ ਤੇੜੇ ਹੋਰ ਵੀ ਜਾਣਦਾ ਮੈਂ ਜਿਨ੍ਹਾਂ ਦੀ ਪ੍ਰੋਬਲਮ ਆਈ ਆ। ਸਾਡੇ ਇੱਥੇ ਮਤਲਬ ਉਧਰ ਸਾਹਮਣੇ ਉਹਨਾਂ ਦੇ 9 ਏਕੜ ਹੈਗਾ, 9 ਕਿੱਲੇ, ਠੀਕ ਆ, 9 ਕਿੱਲਿਆਂ 'ਚ ਹੀ ਨਹੀਂ ਉੱਗਰੀ ਹੈਗੀ। ਕੀ ਕਰ ਸਕਦੇ ਆ? ਉਹਨਾਂ ਨੇ ਵਾਹ ਕੇ ਦੁਬਾਰਾ ਬੀਜਤੀ ਆ, ਪਰ ਆਪਾਂ ਹਾਲੇ ਵੇਟ ਕਰ ਰਹੇ ਆਂਗੇ। ਤੇ ਜਿਹੜੇ ਵੀਰ ਦੇਖ ਰਹੇ ਨੇ ਵੀਡੀਓ, ਤੁਹਾਨੂੰ ਵੀ ਐਵੇਂ ਦੀ ਪ੍ਰੋਬਲਮ ਆਈ ਆ, ਤੁਸੀਂ ਕਿਵੇਂ ਹੱਲ ਕੀਤਾ, ਕਿਰਪਾ ਕਰਕੇ ਜ਼ਰੂਰ ਦੱਸਿਓ ਤਾਂ ਕਿ ਸਾਡਾ ਖਰਚਾ ਬਚ ਸਕੇ। ਵੈਸੇ ਆਹ ਸੋਲੂਸ਼ਨ ਅਸੀਂ ਕਰ ਰਹੇ ਆਂਗੇ, ਇੱਕ ਵਾਰੀ ਪਾਣੀ ਲਾ ਰਹੇ ਹਾਂ ਥੋੜ੍ਹਾ ਥੋੜ੍ਹਾ, ਤੇ ਇਸ ਪਾਣੀ ਨਾਲ ਆਸ ਹੈਗੀ ਆ ਵੀ ਸਿੱਲ ਮਿਲ ਗਈ, ਦਾਣੇ ਬੀਜ ਉੱਗਰ ਜਾਣਗੇ। ਤੇ ਤੁਹਾਨੂੰ ਪ੍ਰੋਬਲਮ ਆਈ ਆ ਜਾਂ ਆ ਰਹੀ ਹੈਗੀ, ਤੁਸੀਂ ਕੀ ਸੋਲੂਸ਼ਨ ਕੀਤਾ, ਕਰ ਰਹੇ ਹੋ, ਤਾਂ ਕਿਰਪਾ ਕਰਕੇ ਜ਼ਰੂਰ ਦੱਸਿਓ। ਸ਼ੁਕਰੀਆ ਬਹੁਤ ਬਹੁਤ।